ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਫਤਿਹ ਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਠਾਕ ਹੈ ਜੀ? ਤੇ ਬਾਬਾ ਜੀ, ਜਿਹੜਾ ਤੁਸੀਂ ਘੋੜੇ ਨੂੰ ਮਸਾਲਾ ਦਿੰਦੇ, ਉਹਦੇ ਵਿੱਚ ਕੀ ਕੀ ਆਈਟਮਾਂ ਪਾਈਆਂ ਜੀ?
ਇਹਦੇ ਵਿੱਚ ਵੀਰ ਜੀ ਬੜੀਆਂ ਚੀਜ਼ਾਂ ਪੈਂਦੀਆਂ ਨੇ।
ਹਾਂਜੀ।
ਪਹਿਲੇ ਨੰਬਰ ਤੇ ਕੋਟ ਤੁੰਬੇ ਆ, ਫਿਰ ਕਾਲੀ ਜੀਰੀ, ਕਾਲੀਆਂ ਮਗਾਂ, ਕਾਲਾ ਸੁਹਾਗਾ, ਕੁਚਲਾ, ਕਾਲਾ ਲੂਣ, ਤੇ ਜੇ ਕੋਈ ਦੇਸੀ ਜੁਗਾੜ ਆਪਾਂ ਨਾਲ ਪਾਉਣਾ ਹੋਵੇ, ਕਵਾਰ ਗੰਦਲ, ਅੱਕ ਸਿੰਨ, ਅੱਕ ਦੀਆਂ ਕਰੂੰਬਲੀਆਂ, ਮਮੋਲੀਆਂ ਤੇ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਇਹ ਸਾਰੀਆਂ ਵੈਰਾਈਟੀਆਂ ਪਾ ਕੇ ਮਸਾਲਾ ਰਗੜ ਕੇ ਫੇਰ ਘੋੜਿਆਂ ਨੂੰ ਪਾਉਂਦੇ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਇਹਦਾ ਫਾਇਦਾ ਕੀ ਹੈ ਜੀ?
ਫਾਇਦਾ ਵੀਰ ਜੀ, ਘੋੜੇ ਨੂੰ ਗਿੱਟੇ ਗੋਡੇ ਜਿੱਦਾਂ ਮੋਟੇ ਹੋ ਜਾਂਦੇ, ਜਾਣੀ ਕਿ ਉਹਨੂੰ ਕਹਿ ਦਿੰਦੇ ਨਿਹੰਗ ਸਿੰਘ ਵਾਈ।
ਹਾਂਜੀ, ਰੇਸਾ ਆ ਜਾਂਦਾ।
ਹਾਂ, ਵਾਈ ਹੋ ਜਾਂਦੀ ਹੈ, ਜਿਵੇਂ ਪੋਟਾਂ ਕਹਿ ਦਿੰਦੇ ਫਾਰਮ ਵਾਲੇ ਆਪਣੇ ਕਹਿ ਦਿੰਦੇ ਵਾਈ, ਤੇ ਉਹ ਵਾਈ ਵਾਦੀ ਜਿਹੜੀ ਗਿੱਡ ਆਉਂਦੀ, ਅੱਖਾਂ ਵਾਲੀ ਪਾਣੀ ਆਉਂਦਾ ਘੋੜਿਆਂ ਦੇ, ਇਹ ਨਹੀਂ ਆਉਂਦਾ।
ਹਾਂਜੀ। ਬਾਈ। ਹਾਂਜੀ।
ਇੱਕ ਫੁਰਤੀ ਤੇ ਸੁਸਤੀ ਨਾਲ ਜਿਹੜੇ ਐ ਡਿੱਗਦੇ ਉਹ ਨਹੀਂ ਰਹਿਣਗੇ ਘੋੜੇ, ਐ ਖੜੇ ਰਹਿਣਗੇ ਖੇੜੇ, ਜਾਣੀ ਕਿ ਜਿਵੇਂ ਭਲਵਾਨ ਜਿੱਦਾਂ ਭੱਜਦਾ ਨੱਠਦਾ ਛਾਲ ਪਾਣੀ ਛਾਲਦਾ ਨਾ, ਤੇ ਬਦਾਮ ਖਾ ਲਾ, ਗਿਰੀਆਂ ਖਾ ਲਾ, ਇਹ ਇਹਨਾਂ ਦੀ ਖੁਰਾਕ ਆ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ।
ਤੂੜੀ ਛਾਣ ਕੇ ਪਾਓ, ਕਦੀ ਘੋੜੇ ਨੂੰ ਬੰਨ ਨਹੀਂ ਪੈਂਦਾ, ਗਿੱਟੇ ਗੋਡੇ ਨਹੀਂ ਸੁੱਜਦੇ ਜੇ ਮਸਾਲਾ ਆਪਾਂ ਸਹੀ ਤਰੀਕੇ ਨਾਲ ਦਿੱਤਾ ਜਾਵੇ।
ਠੀਕ ਹੈ ਜੀ। ਹਾਂਜੀ। ਤੇ ਕਿੰਨੇ ਟਾਈਮ ਬਾਅਦ ਦਿੰਦੇ ਹੋ ਬਾਬਾ ਜੀ ਇਹ?
ਇਹ ਜਿਹੜਾ ਤੇ ਬਜ਼ੁਰਗ ਘੋੜਾ ਉਹਨੂੰ ਕੋਈ ਅੱਠੀ ਨੌਂ ਦਿਨ ਦੇ ਦੇ, ਜਿਹੜਾ ਬਜ਼ੁਰਗ ਜ਼ਿਆਦਾ ਜਿਹੜਾ ਉਹਨੂੰ ਤਾਂ ਭਾਵੇਂ ਰੋਜ਼ ਰੱਖ ਨੱਪ ਕੇ ਗਿੱਲੀ।
ਹਾਂਜੀ। ਹਾਂਜੀ।
ਇੱਥੇ ਵੱਡਾ ਘੋੜਾ ਇਹੋ ਹੀ ਆ ਬਜ਼ੁਰਗ ਇੱਕ ਵਕਤ ਰੇੜੇ ਵਾਲਾ ਸਾਡਾ, ਇਹਨੂੰ ਰੋਜ਼ ਵੀ ਦੇ ਦੇ।
ਠੀਕ ਹੈ ਜੀ।
ਜਿਹੜਾ ਨਵਾਂ ਚੜ੍ਹਦਾ ਜਦੋਂ ਬੱਚਾ, ਹਫ਼ਤੇ ਪਿੱਛੋਂ, ਡੇਢ ਹਫ਼ਤੇ ਪਿੱਛੋਂ, ਅੱਠੀ ਦਿਨ ਹੀ ਦਿੰਦੇ ਕਈ ਨਿਹੰਗ ਸਿੰਘ, ਤੇ ਕਈ ਤੇ ਨਿਹੰਗ ਸਿੰਘ ਏਦਾਂ ਮਹੱਲੇ ਦੀ ਮਹੱਲੇ ਮਸਾਲਾ ਦੇ ਕੇ ਚੜ੍ਹਦੇ ਆ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਜਦੋਂ ਘੋੜ ਦੌੜ ਕਰਨੀ ਆ, ਇੱਕ ਦਿਨ ਚਾਹੇ ਪਹਿਲਾਂ ਦੇ ਦਿੰਦੇ ਆ ਤੇ ਜਾਂ ਇੱਕ ਦਿਨ ਮਗਰੋਂ ਦੇ ਦਿੰਦੇ ਆ।
ਬਾਅਦ ਚ ਦੇ ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।